यहाँ पंजाबी बोलता है ना कि भैया भगाओ पंजाब बचाओ।
ਹੂੰ ਹੂੰ
पंजाबी का ना घरवाली को हम सामते हैं।
ਹੂੰ
ਵੀਡੀਓ ਦੇ ਵਿੱਚ ਜੀ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਸ਼ਬਦਾਵਲੀ ਮੇਰੀ ਪੂਰੀ ਗਲਤ ਬੋਲ ਰਿਹਾ। ਮੈਂ ਬੋਲ ਕੇ ਦੱਸਣਾ ਅਹ, ਸਹੀ ਨਹੀਂ ਸਮਝਦਾ ਵੀ ਜੈ ਜੀ ਬਹੁਤ ਬੋਲ ਰਿਹਾ ਸ਼ਬਦਾਵਲੀ ਉਹ।
मान लो कि ना जो पंजाबी घरवाली होते हैं ना, मैंने यार जट्टा
ਮੈਂ ਜੋ ਤੂੰ ਉੱਥੇ ਢਾਲਾ ਇਹਨੂੰ।
ਹੂੰ
उसे घर में तो हम संभालते हैं।
ਖੁਦਾ ਨਾ ਖਾਸਤਾ ਕੋਈ ਗੱਲ ਹੋ ਗਈ, ਜਿਹੋ ਜੀ ਉਹਨੇ ਵੀਡੀਓ ਬਣਾਈ ਆ ਵੀ ਇਹ ਜੇ ਕੋਈ ਗੱਲ ਹੋ ਗਈ, ਕੋਈ ਮ- ਕਿਸੇ ਦੇ ਧੱਕੇ ਚੜ ਗਿਆ, ਕੋਈ ਕੁੱਟਮਾਰ ਜ਼ਿਆਦਾ ਹੋ ਗਈ, ਕੋਈ ਨੁਕਸਾਨ ਹੋ ਗਿਆ, ਫਿਰ ਆਪਾਂ ਭੱਜੇ ਫਿਰਾਂਗੇ ਵੀ ਪਹਿਲਾਂ ਸਾਂਭੋ ਇਹਨੂੰ।
ठीक है, वो बोलता भैया मेरा ब- बच्चे छड़ने में कनाडा जा रहा।
ਹੂੰ
ਭੱਜ ਨਾ ਜਾਵੇ ਬਿਹਾਰੀ ਬੰਦਾ, ਵੀ ਇਹ ਭੱਜ ਨਾ ਜਾਵੇ, ਇਹਨੂੰ ਫੜ ਲਓ।
भैया मेरा बच्चा वो मेरे घर वाली समी मैं कनाडा कनाडा जा रहा।
ਹੂੰ
ਮੈਂ ਕਿਹਾ ਠੀਕ ਹੈ ਜੀ, ਕੋਈ ਨਾ, ਸਤਿ ਸ਼੍ਰੀ ਅਕਾਲ ਜੀ, ਮੈਂ ਸਮਝਦਾ ਕੋਈ ਗੱਲ ਨਹੀਂ।
ਸਾਡੇ ਕੋਲ ਕੱਲ੍ਹ ਇੱਕ ਵੀਡੀਓ ਆਈ ਸੀ ਕੋਟਲਾ ਸ਼ਮਸ਼ਪੁਰ ਤੋਂ, ਭਈਆ ਬਹੁਤ ਗਲਤ ਸ਼ਬਦਾਵਲੀ ਸਾਡੇ ਕੌਮ ਦੇ ਜਥੇਦਾਰਾਂ ਪ੍ਰਤੀ ਤੇ ਸਿੱਖ ਕੌਮ ਪ੍ਰਤੀ, ਪੰਜਾਬੀਆਂ ਪ੍ਰਤੀ ਬੋਲ ਰਿਹਾ ਸੀਗਾ।
ਪਰ ਸਾਂਦਾ ਸਾਂਦਾ ਨੂੰ ਜੱਠੇ ਦਾ ਨਾ ਜਿਹੜਾ ਪੁੱਤ ਹੁੰਦਾ ਉਹ ਸਾਡਾ ਹੁੰਦਾ ਬਿਹਾਰੀ ਦਾ।
ਹੂੰ ਹੂੰ
ਫਿਰ ਕਹਿੰਦੇ ਆ ਅੱਛਾ ਇਹ ਮੁੰਡਾ ਸਾਡਾ ਹੈ।
ਹੂੰ।
ਅਰੇ ਹਾਂ ਭਾਈ।
ਇਸ ਬੰਦੇ ਬਾਰੇ
ਅਸੀਂ ਕਹਿੰਦੇ ਵੀ ਉਹ ਤੇ ਦੋ ਸੌ ਪਚਾਨਵੇਂ ਦਾ ਪਰਚਾ ਤੇ ਬਣਦੀ ਕਾਰਵਾਈ ਹੈ ਜਿਹੜੀ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ,
ਗੰਢ डालते ना, गंदी डालते ते ना, तो फिर वो बच्चा पैदा होते हैं।
ਧਰਮ ਨੂੰ ਠੇਸ ਪਹੁੰਚਾਉਣ ਦੀ ਤੇ ਪੰਜਾਬੀ ਦੇ ਪ੍ਰਤੀ ਗਲਤ ਸ਼ਬਦਾਵਲੀ ਵਰਤਣ ਦੀ ਹੋਣੀ ਚਾਹੀਦੀ ਆ ਕਿ ਕੱਲ੍ਹ ਨੂੰ ਪੰਜਾਬ ਦੇ ਵਿੱਚ ਮੁੜ ਕੇ ਅੱਗ ਲੱਗ ਅੱਗ ਵਰਗਾ ਮਾਹੌਲ ਨਾ ਹੋਵੇ, ਜਿਹ 'ਚ ਦੋ ਧਿਰਾਂ ਲੜਨ, ਭਈਆਂ ਤੇ ਸਿੱਖਾਂ ਦੀ ਲੜਾਈ ਹੋਵੇ, ਇਹ ਨਾ ਹੋਵੇ।
ਸਮਰਾਲਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਪੰਜਾਬੀਆਂ ਬਾਰੇ ਭੱਦੀ ਸ਼ਬਦਾਵਲੀ ਵਰਤ ਰਿਹਾ ਸੀ, ਜਿਸ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਦੇ ਵਿੱਚ ਕਈ ਸੈਂਕੜੋ ਲੋਕਾਂ ਵੱਲੋਂ ਇਸ ਪ੍ਰਵਾਸੀ ਮਜ਼ਦੂਰ ਨੂੰ ਲੱਭਣ ਬਾਰੇ ਇਨਾਮ ਵੀ ਰੱਖ ਦਿੱਤਾ ਗਿਆ ਸੀ ਅਤੇ ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਨਿਹੰਗ ਸਿੰਘਾਂ ਨੂੰ ਇਸ ਪ੍ਰਵਾਸੀ ਮਜ਼ਦੂਰ ਦੀ ਸਮਰਾਲਾ ਦੇ ਕੋਲ ਪੈਂਦੇ ਪਿੰਡ ਕੋਟਲਾ ਸ਼ਾਮਪੁਰ ਦੇ ਖੇਤਾਂ ਦੇ ਵਿੱਚ ਰਹਿਣ ਦੀ ਜਾਣਕਾਰੀ ਮਿਲੀ। ਨਿਹੰਗ ਸਿੰਘਾਂ ਵੱਲੋਂ ਇਸ ਪ੍ਰਵਾਸੀ ਮਜ਼ਦੂਰ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ ਗਿਆ ਅਤੇ ਬਾਅਦ ਦੇ ਵਿੱਚ ਜਿਸ ਦੇ ਖੇਤ ਦੇ ਵਿੱਚ ਇਹ ਪ੍ਰਵਾਸੀ ਮਜ਼ਦੂਰ ਕੰਮ ਕਰ ਰਿਹਾ ਸੀ, ਉਹ ਜ਼ਮੀਨ ਦਾ ਮਾਲਕ ਵੀ ਪ੍ਰਵਾਸੀ ਮਜ਼ਦੂਰ ਹੋਣ ਦੀ ਜਾਣਕਾਰੀ ਮਿਲੀ। ਨਿਹੰਗ ਸਿੰਘਾਂ ਵੱਲੋਂ ਖੇਤ ਦੇ ਮਾਲਕ ਪ੍ਰਵਾਸੀ ਮਜ਼ਦੂਰ ਨੂੰ ਵੀ ਸਮਰਾਲਾ ਪੁਲਿਸ ਦੇ ਹਵਾਲੇ ਕੀਤਾ ਗਿਆ।
बात हुआ तुम्हारा?
ਬਾਈ ਇਹ ਵੀਡੀਓ ਜ਼ਰੂਰ ਦੇਖਿਓ ਯਾਰ।
बात है वो यार पंजाबी बोलता है ना कि भैया भगाओ पंजाब बचाओ।
ਹੂੰ ਹੂੰ
ਇਹ ਵੀਡੀਓ ਬਣਾਉਣ ਵਾਲਾ ਵੀ ਪੰਜਾਬੀ ਹੈ।
तो पंजाबी का ना घरवाली को हम सामते हैं।
ਹੂੰ
मान लो कि ना जो पंजाबी घरवाली होते हैं ना, मैंने यार जट्टा
ਮੈਂ ਜੋ ਤੂੰ ਉੱਥੇ ਢਾਲਾ ਇਹਨੂੰ।
ਹੂੰ
उसे घर में तो हम संभालते हैं।
ਅੱਛਾ।
ठीक है, वो बोलता भैया मेरा ब- बच्चे छड़ने में कनाडा जा रहा।
ਹੂੰ
भैया, मेरा बच्चा, वो मेरे घर वाली स्वामी, मैं कनाडा कनाडा जा रहा।
हम्म।
ਮੈਂ ਕਿਹਾ ਠੀਕ ਹੈ ਜੀ, ਕੋਈ ਨਾ, ਸਤਿ ਸ਼੍ਰੀ ਅਕਾਲ ਜੀ, ਮੈਂ ਸਾਂਭਦਾ, ਕੋਈ ਗੱਲ ਨਹੀਂ।
ठीक है।
ਪਰ ਸਾਂਭਦਾ ਸਾਂਭਦਾ ਨੂੰ ਜੱਠ ਦਾ ਨਾ ਜਿਹੜਾ ਪੁੱਤ ਹੁੰਦਾ, ਉਹ ਸਾਡਾ ਹੁੰਦਾ ਤਿਆਰੀ ਦਾ।
हम्म। ਹੂੰ। अच्छा।
ਫਿਰ ਕਹਿੰਦੇ ਆ, ਅੱਛਾ, ਇਹ ਮੁੰਡਾ ਸਾਡਾ ਹੈ।
हम्म।
ਅਰੇ ਹਾਂ ਭਾਈ, ਤੁਹਾਡੀ ਆ,
ਇਸ ਬੰਦੇ ਬਾਰੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਇਹ ਬੰਦੇ ਬਾਰੇ
ठीक है।
ਪਰ ਮੈਂ ਤੇ ਥੁੱਕਾ ਉੱਥੇ
ਪਤਾ ਲੱਗੇ ਨਾ, ਨਾਮ ਵੀ ਦੇਣਾ।
नहीं, पंजाबी में ये बोलते हैं कि भैया जो है गंद डालते हैं पंजाब में।
ਮੁਹਰ। ਹਾਂ, ਗੰਨ डालते ना, गंदे डालते ते ना, तो फिर वो बच्चा पैदा होते हैं।
अच्छा।
हाँ।
ਮੇਰਾ ਨਾਮ ਰਵਜੋਤ ਸਿੰਘ ਹੈ ਜੀ, ਰਵਜੋਤ ਸਿੰਘ ਕੰਗ, ਕੋਟਲਾ ਸ਼ਮਸ।
ਅਹ ਕੰਗ ਸਾਹਿਬ, ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਕੀ ਮਾਮਲਾ ਜੀ ਸਾਰਾ ਇਹ?
ਇਹ ਮਾਮਲਾ ਜੀ ਸਾਨੂੰ ਕੱਲ ਵੀਡੀਓ ਮਿਲੀ ਸੀ ਜੀ ਇਹ, ਤੇ ਕੱਲ ਵੀਡੀਓ ਮਿਲੀ ਤਾਂ ਅਸੀਂ ਪੜਤਾਲ ਕੀਤੀ, ਸਾਨੂੰ ਦੱਸਿਆ ਗਿਆ ਵੀ ਇਹ ਤੁਹਾਡੇ ਪਿੰਡ ਭਈਆ ਰਹਿ ਰਿਹਾ। ਤੇ ਅਸੀਂ ਪੜਤਾਲ ਕੀਤੀ ਤਾਂ ਬਈ ਇਹ ਸਾਡੇ ਪਿੰਡ 'ਚ ਤਾਂ ਨਹੀਂ ਸੀ ਰਹਿ ਰਿਹਾ, ਲੇਕਿਨ ਸਾਨੂੰ ਫਿਰ ਪੂਰਾ ਚੰਗੀ ਤਰ੍ਹਾਂ ਦੱਸਿਆ ਗਿਆ ਵੀ ਤੁਹਾਡੇ ਪਿੰਡ 'ਚ ਨਹੀਂ, ਵੀ ਤੁਹਾਡੇ ਕੋਠੀ ਦੇ ਬਾਹਰ ਬਾਬਾ ਮਨੋਹਰ ਵਾਲੀ ਸਾਈਡ ਰੇਹੜੀ ਲਾਉਂਦਾ ਜੂਸ ਦੀ। ਫਿਰ ਅਸੀਂ ਪੜਤਾਲ ਕੀਤੀ ਤਾਂ ਉੱਥੇ ਪਿੱਛੇ ਹੀ ਜ਼ਮੀਨ ਦੇ ਵਿੱਚ ਮਾਲਕ ਨੇ ਇਹਨੂੰ ਕੁਆਟਰ ਜੇ ਪਾ ਕੇ ਦਿੱਤੇ ਨੇ, ਉੱਥੇ ਰਹਿ ਰਿਹਾ ਤੇ ਉੱਥੇ ਇਹ ਸੀਗਾ ਮੌਕੇ ਤੇ ਜਦੋਂ ਮੈਂ ਗਿਆ। ਤੇ ਉੱਥੇ ਅਸੀਂ ਪੜਤਾਲ ਕੀਤੀ ਤਾਂ ਇਹਦੀ ਜਾਂਚ ਕੀਤੀ, ਦੇਖਿਆ ਵੀ ਵੀਡੀਓ ਵਾਲਾ ਬੰਦਾ ਬਣਾਉਣੇ ਵਾਲਾ ਇਹੀ ਆ, ਤੇ ਇਹਨੂੰ ਪੁੱਛਿਆ ਗਿਆ, ਉਹੀ ਸਾਬਤ ਹੋਇਆ। ਬਸ ਉਹ ਕੱਲ ਫਿਰ ਕੱਲ ਅਸੀਂ ਸਾਬਤ ਕੀਤਾ ਇਹ।
ਇਹਦਾ ਬੈਕਗ੍ਰਾਉਂਡ ਕਿੱਥੇ ਦੀ ਹੈ ਜੀ?
ਇਹ ਬਿਹਾਰ ਤੋਂ ਦੱਸ ਰਿਹਾ ਜੀ।
ਕੀ ਵੀਡੀਓ ਦੇ ਵਿੱਚ ਕੀ ਬੋਲ ਕੀ ਰਿਹਾ ਜੀ?
ਵੀਡੀਓ ਦੇ ਵਿੱਚ ਜੀ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਸ਼ਬਦਾਵਲੀ ਮੇਰੀ ਪੂਰੀ ਗਲਤ ਬੋਲ ਰਿਹਾ। ਵੀਡੀਓ ਤੁਹਾਨੂੰ ਦੇ ਦਿੰਦੇ ਆ ਜੀ, ਉਹ ਚ ਦੇਖ ਲਿਓ। ਹੁਣ ਮੈਂ ਬੋਲ ਕੇ ਦੱਸਣਾ ਸਹੀ ਨਹੀਂ ਸਮਝਦਾ ਵੀ ਜੈ ਜੀ ਬਹੁਤ ਬੋਲ ਰਿਹਾ ਸ਼ਬਦਾਵਲੀ ਉਹ।
ਉਸ ਤੋਂ ਬਾਅਦ
ਹਾਂਜੀ,
ਉਸ ਤੋਂ ਬਾਅਦ ਕੀ ਕਾਰਵਾਈ ਕੀਤੀ ਹੈ?
ਉਸ ਤੋਂ ਬਾਅਦ ਕਾਰਵਾਈ ਜੀ ਅਸੀਂ ਪੁਲਿਸ ਨੂੰ, ਮੈਂ ਕੱਲ ਇੰਚਾਰਜ ਸਾਹਿਬ ਨੂੰ ਚੌਂਕੀ, ਸਾਨੂੰ ਚੌਂਕੀ ਪੈਂਦੀ ਆ ਜੀ ਹੇਠੋਂ, ਮੈਂ ਉਹਨਾਂ ਨੂੰ ਫੋਨ ਕੀਤਾ ਵੀ ਇੰਚਾਰਜ ਸਾਹਿਬ ਮੈਂ ਕੋਟਲਾ ਸ਼ਮਸ਼ਪੁਰ ਤੋਂ ਰਵਜੋਤ ਬੋਲਦਾ ਜੀ, ਵੀ ਇੱਦਾਂ ਦਾ ਕਰਕੇ ਇੱਕ ਵੀਡੀਓ ਵਾਇਰਲ ਹੋਈ ਆ ਜਿਹੜੀ ਸਾਡੇ ਕੋਲ ਆਈ, ਉਹ ਬੰਦਾ ਇੱਥੇ ਮੌਕੇ ਤੇ ਹੈਗਾ, ਹਾਜ਼ਰ ਆ, ਵੀ ਇਹਨੂੰ ਤੁਸੀਂ ਪੜਤਾਲ ਕਰੋ, ਇਹਨੂੰ ਵੇਖੋ। ਉਹਨਾਂ ਨੇ ਮੈਨੂੰ ਜਵਾਬ ਦਿੱਤਾ ਵੀ ਇਹ ਤਾਂ ਸਾਈਬਰ ਕੇਸ ਹੈ, ਇਹ ਸਾਡਾ ਕੇਸ ਨਹੀਂ ਗਾ, ਤਾਂ ਸਾਈਬਰ ਵਾਲਿਆਂ ਨਾਲ ਤੁਸੀਂ ਕੰਟੈਕਟ ਕਰੋ। ਮੈਂ ਕਿਹਾ ਜੀ ਕੋਈ ਰੱਬ ਖੁਦਾ ਨਾ ਖਾਸਤਾ ਕੋਈ ਗੱਲ ਹੋ ਗਈ, ਜਿਹੋ ਜਿਹੀ ਉਹਨੇ ਵੀਡੀਓ ਬਣਾਈ ਆ, ਵੀ ਇਹ ਜੇ ਕੋਈ ਗੱਲ ਹੋ ਗਈ, ਕੋਈ ਕਿਸੇ ਦੇ ਧੱਕੇ ਚੜ ਗਿਆ, ਕੋਈ ਕੁੱਟਮਾਰ ਜ਼ਿਆਦਾ ਹੋ ਗਈ, ਕੋਈ ਨੁਕਸਾਨ ਹੋ ਗਿਆ, ਫਿਰ ਆਪਾਂ ਭੱਜੇ ਫਿਰਾਂਗੇ, ਵੀ ਪਹਿਲਾਂ ਸਾਂਭੋ ਇਹਨੂੰ, ਵੀ ਨਾਲੇ ਭੱਜ ਨਾ ਜਾਵੇ ਬਿਹਾਰੀ ਬੰਦਾ, ਵੀ ਇਹ ਭੱਜ ਨਾ ਜਾਵੇ, ਇਹਨੂੰ ਫੜ ਲਓ।
ਵੀਡੀਓ ਕਿਹਦੇ ਦੁਆਰਾ ਬਣਾਈ ਗਈ ਹੈ ਜੀ?
ਵੀਡੀਓ ਪਤਾ ਨਹੀਂ ਜੀ, ਨੈੱਟ ਤੋਂ ਹੀ ਦੇਖੀ ਗਈ ਆ, ਨੈੱਟ ਤੋਂ ਹੀ ਸਾਨੂੰ ਮਿਲੀ ਆ, ਨੈੱਟ ਤੋਂ ਹੀ ਸਾਨੂੰ ਭੇਜੀ ਆ ਜੀ।
ਹੁਣ ਮੰਗ ਕੀ ਕਰਦੇ ਹੋ?
ਹੁਣ ਮੰਗ ਹੈ ਜੀ ਵੀ ਇਹਨਾਂ ਦੇ ਪੜਤਾਲ ਕੀਤੀ ਜਾਵੇ। ਇਹਨਾਂ ਦਾ ਜਿਹੜਾ ਮਾਲਕ ਆ ਦੱਸਿਆ ਜਾ ਰਿਹਾ ਵੀ ਉਹ ਵੀ ਪ੍ਰਵਾਸੀ ਬਿਹਾਰੀ ਉਹ ਹੈ ਜੀ ਬੰਦਾ ਮਾਲਕ ਆ ਜਿਹੜਾ, ਤੇ ਉਹ ਉਹਦੀ ਵੀ ਹੋ ਸਕਦੀ ਹੈ ਵਿੱਚ ਚਾਲ ਹੋਵੇ ਜੀ ਇਹਦੇ, ਕਿਉਂਕਿ ਕੱਲ ਜਦੋਂ ਉਹਨੂੰ ਕਾਲ ਕੀਤੀ ਸੀ ਤਾਂ ਉਹਨੇ ਵੀ ਕਿਹਾ ਵੀ ਸਾਨੂੰ ਵੀ ਭਈਆਂ ਨੂੰ ਹਰ ਇੱਕ ਨੀਚਾ ਦਿਖਾਇਆ ਜਾ ਰਿਹਾ, ਵੀ ਭਈਏ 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 ਭਜਾਓ ਪੰਜਾਬ ਬਚਾਓ, ਵੀ ਸਾਨੂੰ ਵੀ ਵੀ ਲੁਧਿਆਣੇ ਦੀ ਗੱਲ ਆ ਵੀਹ ਕੁ ਦਿਨ ਪਹਿਲਾਂ ਦੀ। ਉਹ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਤਾਂ ਮਤਲਬ ਤੁਸੀਂ ਬਣਵਾਈ ਆ ਜੀ ਇਹ, ਵੀ ਤੁਹਾਡੀ ਜੈਲਸੀ ਤੁਸੀਂ ਫੀਲ ਕਰ ਰਹੇ ਹੋ, ਤੁਸੀਂ ਆਪਣੇ ਨੌਕਰ ਤੋਂ ਬਣਵਾਈ ਆ ਇਹ। ਤਾਂ ਉਹ ਕਹਿੰਦਾ ਨਹੀਂ ਨਹੀਂ ਇਹ ਛੱਡੋ ਤੁਸੀਂ, ਕੋਈ ਗੱਲ ਨਹੀਂ, ਤੁਸੀਂ ਅਗਲੀ ਗੱਲ ਕਰੋ। ਵੀ ਮਤਲਬ ਮੈਂ ਉਹਦੀ ਗੱਲਾਂ ਤੋਂ ਸਾਬਤ ਹੋ ਰਿਹਾ ਸੀ ਵੀ ਉਹ ਵੀ ਵਿੱਚ ਇਨਵੋਲਵ ਹੋ ਸਕਦਾ ਜੀ।
ਜਿਹਨੇ ਇਹ ਸ਼ਬਦ ਬੋਲੇ, ਤੁਹਾਨੂੰ ਕੀ ਲੱਗਦਾ ਵੀ ਇਹ ਨਸ਼ਾ ਨੁਸ਼ਾ ਅਹ, ਕੀਤਾ ਹੋਇਆ?
ਨਹੀਂ, ਨਸ਼ਾ ਨਸ਼ਾ ਵੀ ਲੱਗਦਾ ਵੀ ਹੋ ਸਕਦਾ ਵੀ ਉਹਦੀ ਡਰਿੰਕ ਕੀਤੀ ਹੋਵੇ ਉਸ ਮੌਕੇ, ਪਰ ਉਹ ਇਹੀ ਕਹਿ ਸਕਦੇ ਵੀ ਉਸ ਮੌਕੇ ਪੀਤੀ ਹੋਵੇ, ਵੀਡੀਓ ਬਣਾਉਣ ਵੇਲੇ ਤਾਂ ਕਹਿ ਨਹੀਂ ਸਕਦੇ, ਪਰ ਹੁਣ ਤਾਂ ਉਹਦੀ ਲੱਗਿਆ ਵੀ ਜਿਵੇਂ ਥੋੜੀ ਬਹੁਤੀ ਸਮੈਲ ਆ ਰਹੀ ਸੀ ਵੀ ਪੀਤੀ ਹੋਈ ਸੀ, ਵੀ ਅੰਦਰ ਪਿਆ ਸੀ ਕੁਆਟਰ 'ਚ ਉਹ, ਜਦੋਂ ਹੁਣ ਅਸੀਂ ਪੁਲਿਸ ਨੂੰ ਫੜਾਇਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਵਿਦਿਆਰਥੀ ਦਮਦਮੀ ਟਕਸਾਲ ਜੀ।
ਅੱਜ ਥਾਣੇ ਆਏ ਹੋ, ਕੀ ਮਾਮਲਾ ਜੀ?
ਇਹ ਸਾਡੇ ਕੋਲ ਕੱਲ ਇੱਕ ਵੀਡੀਓ ਆਈ ਸੀ ਕੋਟਲਾ ਸ਼ਮਸ਼ਪੁਰ ਤੋਂ, ਭਈਆ ਬਹੁਤ ਗਲਤ ਸ਼ਬਦਾਵਲੀ ਸਾਡੇ ਕੌਮ ਦੇ ਜਥੇਦਾਰਾਂ ਪ੍ਰਤੀ ਤੇ ਸਿੱਖ ਕੌਮ ਪ੍ਰਤੀ, ਪੰਜਾਬੀਆਂ ਪ੍ਰਤੀ ਬੋਲ ਰਿਹਾ ਸੀਗਾ।
ਤੇ ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ ਤੇ ਕੀ ਤੁਹਾਡੀ ਕਾਰਵਾਈ ਹੈ?
ਤੇ ਅਸੀਂ ਗਏ ਸੀਗੇ, ਅਸੀਂ ਉਹਨੂੰ ਉੱਥੇ ਜਾ ਕੇ ਖੁਦ ਪੁਲਿਸ ਨੂੰ ਫੜਾਇਆ ਤੇ ਸਾਡੇ ਸਾਹਮਣੇ ਚੌਂਕੀ ਇੰਚਾਰਜ ਸੁਖਵਿੰਦਰ ਸਿੰਘ ਖੁਦ ਲੈ ਗਿਆ ਤੇ ਐਸਐਚਓ ਦੇ ਸਾਹਮਣੇ ਉਹਨੂੰ ਲੈ ਗਏ ਨੇ। ਅਸੀਂ ਕਹਿੰਦੇ ਵੀ ਉਹ ਤੇ ਦੋ ਸੌ ਪਚਾਨਵੇਂ ਦਾ ਪਰਚਾ ਤੇ ਬਣਦੀ ਕਾਰਵਾਈ ਹੈ ਜਿਹੜੀ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਤੇ ਧਰਮ ਨੂੰ ਠੇਸ ਪਹੁੰਚਾਉਣ ਦੀ ਤੇ ਪੰਜਾਬੀ ਦੇ ਪ੍ਰਤੀ ਗਲਤ ਸ਼ਬਦਾਵਲੀ ਵਰਤਣ ਦੀ ਹੋਣੀ ਚਾਹੀਦੀ ਹੈ, ਕਾਰਵਾਈ ਹੋਣੀ ਚਾਹੀਦੀ ਹੈ।
ਕੀ ਲੱਗਦਾ ਤੁਹਾਨੂੰ ਵੀ ਇਹ ਸ਼ਰਾਰਤ ਹੋ ਸਕਦੀ ਹੈ ਕਿਸੇ ਦੀ?
ਇਹ ਸ਼ਰਾਰਤ ਜਿਹੜਾ ਉਹਦਾ ਮਾਲਕ ਆ, ਉਹ ਵੀ ਪਤਾ ਲੱਗਿਆ ਵੀ ਪ੍ਰਵਾਸੀ ਭਈਆ, ਕਿ ਉਹਦੀ ਸ਼ਰਾਰਤ ਹੋ ਸਕਦੀ ਹੈ ਜੀ ਨਾਲ, ਮਗਰ ਇਹਦੇ ਕੋਈ ਵੱਡਾ ਹੱਥ ਹੈ ਇਹਦੇ ਵਿੱਚ।
ਕੀ ਨਸ਼ਾ ਨੁਸ਼ਾ ਕੀਤਾ ਹੋਇਆ ਸੀਗਾ ਜੀ ਲੱਗਦਾ?
ਨਹੀਂ, ਉਦੋਂ ਕੋਈ ਨਸ਼ਾ ਨਹੀਂ ਸੀਗਾ, ਹੁਣ ਭਾਵੇਂ ਕੀਤਾ ਹੋਵੇ ਜਾਂ ਉਹਦਾ ਆਪਾਂ ਨੂੰ ਪਤਾ ਨਹੀਂਗਾ ਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਬ- ਬਣਦੀ ਕਾਨੂੰਨੀ ਕਾਰਵਾਈ ਕਰੇ, ਸਖਤ ਕਾਰਵਾਈ ਕਰੇ ਕਿ ਕੱਲ ਨੂੰ ਪੰਜਾਬ ਦੇ ਵਿੱਚ ਮੁੜ ਕੇ ਅੱਗ ਲੱਗ ਅੱਗ ਵਰਗਾ ਮਾਹੌਲ ਨਾ ਹੋਵੇ, ਜਿਹ 'ਚ ਦੋ ਧਿਰਾਂ ਲੜਨ, ਭਈਆਂ ਤੇ ਸਿੱਖਾਂ ਦੀ ਲੜਾਈ ਹੋਵੇ। ਇਹ ਨਾ ਹੋਵੇ ਕਿ ਇਹੋ ਜਿਹੇ ਬੰਦਿਆਂ ਦੇ ਸ਼ਬਦਾਵਲੀ ਜਿੰਨੀ ਕਰੜੀ ਕੜੀ ਜਾਵੇ, ਓਨੀ ਕਰੜੀ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਜੀ।
ਹਾਂਜੀ ਸਰ, ਇੱਕ ਪ੍ਰਵਾਸੀ ਮਜ਼ਦੂਰਾਂ ਨਿਹੰਗ ਸਿੰਘਾਂ ਵੱਲੋਂ ਦੇ ਹਵਾਲੇ ਕੀਤਾ ਗਿਆ ਤੇ ਪੰਜਾਬੀਆਂ ਬਾਰੇ ਭੱਦੀ ਸ਼ਬਦਾਵਲੀ ਵਰਤੀ ਗਈ ਸੀ, ਕੀ ਕਹਿਣਾ ਚਾਹੁੰਦੇ?
ਹਾਂਜੀ, ਇਹਦੇ ਵਿੱਚ ਨਹੀਂ ਸਾਨੂੰ ਸਤਿਕਾਰ ਕਮੇਟੀ ਦੇ ਸਾਡੇ ਸਰ ਗੁਰਪ੍ਰੀਤ ਸਿੰਘ ਜੀ ਨੇ, ਸੁਖਵਿੰਦਰ ਸਿੰਘ ਹੋਰੀ ਤੇ ਰਵਜੋਤ ਕੰਗ ਜੀ ਨੇ ਕੋਟਲਾ ਸੰਸਪੁਰ ਤੋਂ, ਇਹਨਾਂ ਨੇ ਇੱਕ ਵੀਡੀਓ ਜਿਹੜੀ ਆ ਐਸ ਐਚ ਓ ਸਾਹਿਬ ਦੇ ਮੇਰੇ ਧਿਆਨ ਦੇ ਵਿੱਚ ਲਿਆਂਦੀ ਸੀ, ਜਿਹੜਾ ਫੌਰੀ ਤੌਰ ਤੇ ਐਸ ਐਚ ਓ ਸਾਹਿਬ ਨੇ ਇਮੀਡੀਏਟਲੀ ਮੌਕੇ ਦੇ ਸਪੋਟ ਤੇ ਬੇਸ ਕਰਕੇ ਜਿਹੜਾ ਛੋਟੇ ਲਾਲ ਸੀ ਜਿਹਨੇ ਵੀਡੀਓ ਵਾਇਰਲ ਕੀਤੀ ਸੀ, ਉਹਨੂੰ ਰਾਉਂਡ ਅਪ ਕਰ ਲਿਆ। ਛੋਟੇ ਲਾਲ ਦੇ ਖਿਲਾਫ ਸੀ ਜਿਹੜਾ F I R under section ਦੋ ਸੌ ਚੁਰਾਨਵੇਂ, ਪੰਜ ਸੌ, ਪੰਜ ਸੌ ਪੰਜ, ਪੰਜ ਸੌ ਨੌ ਆਈ ਪੀ ਸੀ ਤੇ ਸਤਾਹਠ I T act ਦੇ ਤਹਿਤ ਪਰਚਾ ਦਰਜ ਕਰ ਰਹੇ ਹਾਂ। ਦੌਰਾਨੇ ਤਫਤੀਸ਼ ਇਹ ਵਾਚਿਆ ਜਾਊਗਾ ਇਹ ਵੀਡੀਓ ਕਿਹਨੇ ਬਣਾਈ ਹੈ। ਜੇ ਇਹਦੇ ਵਿੱਚ ਹੋਰ ਵੀ ਕੋਈ ਭਾਗੀਦਾਰ ਆਊਗਾ, ਉਹਦੇ ਖਿਲਾਫ ਸਾਨੂੰ ਪਹਿਲਾਂ ਹੀ ਸਾਡੇ ਸੀਨੀਅਰ ਅਫਸਰਾਂ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਸਖਤ ਹਦਾਇਤਾਂ ਨੇ। ਕਿਸੇ ਵੀ ਮਾੜੇ ਅ- ਅਨਸਰ ਨੂੰ ਸਮਾਜ ਦੇ ਵਿੱਚ ਅਸ਼ਾਂਤੀ ਫੈਲਾਉਣ ਦਾ ਕੋਈ ਮੌਕਾ ਨਹੀਂ ਦੇਣਾ ਅਸੀਂ। ਬਿਲਕੁਲ ਉਹਨੂੰ ਸਖਤੀ ਦੇ ਨਾਲ ਉਹਦੇ ਖਿਲਾਫ ਸਖਤ ਸੈਕਸ਼ਨਾਂ ਦੇ ਤਹਿਤ ਬੁੱਕ ਕਰਕੇ ਉਹਨੂੰ ਜਿਹੜਾ ਰਾਉਂਡ ਅਪ ਕਰਕੇ ਜੇਲ੍ਹ ਭੇਜਾਂਗੇ, ਤਾਂ ਕਿ ਕੋਈ ਅਜਿਹੀ ਦੁਬਾਰਾ ਜੁਰਤ ਨਾ ਕਰੇ ਕਿਸੇ ਦੋ ਕਮਿਊਨਿਟੀਆਂ ਦੇ ਵਿੱਚ ਅ, ਅ, ਦੰਗੇ ਫਸਾਦ ਵਗੈਰਾ ਕਰਾ।
ਜਿਵੇਂ ਕਿ ਨਿਹੰਗ ਸਿੰਘ ਵੱਲੋਂ ਇੱਕ ਲਲਿਤ ਜਿਹਨੇ ਉਹ ਕੰਮ ਕਰਦਾ ਸੀ, ਜਿਹੜਾ ਦੋਸ਼ੀ ਹੈ, ਉਹਨੂੰ ਗ੍ਰਿਫਤਾਰ ਕੀਤਾ, ਉਹਨੂੰ ਵੀ ਅਰੈਸਟ ਕੀਤਾ ਗਿਆ।
ਇਹਨੂੰ ਅਜੇ ਰਾਉਂਡ ਅਪ ਕੀਤਾ ਹੈ। ਜੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਜੇ ਕਿਸੇ ਦੀ ਵੀ ਸ਼ਮੂਲੀਅਤ ਆਊਗੀ, ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਜਿਹੜੀਆਂ ਸਖਤ ਧਾਰਾਵਾਂ ਜਿਹੜੇ ਤਹਿਤ ਹੀ ਅਸੀਂ ਬੁੱਕ ਕਰਕੇ ਉਹਨੂੰ ਵੀ ਅੰਦਰ ਭੇਜਾਂਗੇ।